ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ ਬਾਈ ਰੋਮੀ ਕੋਲੇ ਆਇਆ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਚਾਰ ਵੈੜਾਂ ਦਿਖਾਵਾਂਗੇ ਤੁਹਾਨੂੰ, ਕ੍ਰਾਸ ਬਰੀਡ ਚ ਆ ਸਾਰੀਆਂ, ਤੇ ਇੱਕ ਸੂਈ ਸਵਾਈ ਬੱਚੀ ਇਹਦੀ ਆ ਖੜੀ ਹੈ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਰੋਮੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਕਿੰਨੀਆਂ ਦਿਖਾਉਣੀਆਂ ਫਿਰ ਅੱਜ?
ਚਾਰ ਦਿਖਾਉਣੀਆਂ ਜੀ।
ਤੇ ਪਿੰਡ?
ਪਿੰਡ ਮਹਿਰਾਜ ਜੀ, ਬਠਿੰਡਾ ਜੀ।
ਜ਼ਿਲ੍ਹਾ? ਤਹਿਸੀਲ?
ਰਾਮਪੁਰਾ ਫੂਲ ਜੀ।
ਓਕੇ, ਨੇੜੇ ਤੇੜੇ?
ਨੇੜੇ ਤੇੜੇ ਨਥਾਣਾ ਵੀ ਹੈ ਜੀ ਤੇ ਫੂਲ ਵੀ ਆ, ਰਾਮਪੁਰਾ ਵੀ ਆ ਤੇ ਪੁੱਚੋ ਵੀ ਆ ਜੀ।
ਓਕੇ, ਤੇ ਅੱਜ ਆਪਾਂ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਹਨਾ, ਇਹਦੀ ਗੱਬਣ ਦੀ ਕ੍ਰਾਸ ਬਰੀਡ ਆ ਗਈ।
ਹਾਂਜੀ। ਬਾਈ ਜੀ, ਜਿਹੜਾ ਜਿਹੜਾ ਘਰ ਦਾ ਐਡਰੈਸ ਆ ਨਾ ਜੀ, ਉਹ ਜਿਹੜੀ ਗੁੰਮਣਸਰ ਨੂੰ ਨਵੀਂ ਰੋਡ ਸਿੱਧੀ ਨਥਾਣੇ ਨੂੰ ਬਣੀ ਵੀ ਆ, ਉਹਦੇ ਤੇ ਪਿੰਡ ਤੋਂ ਇੱਕ ਕਿਲੋਮੀਟਰ ਸ਼ਿਪ ਦੇ ਵਾਲੇ ਪਾਸੇ ਆ ਕੇ ਆਪਣਾ।
ਹੂੰ ਹੂੰ ਲੋਕ ਟਾਇਲ ਵਾਲੀ ਸੜਕ ਆਉਂਦੀ ਆ ਆਪਣੇ ਦਾਣਾ ਮੰਡੀ ਕੰਨੀ, ਤੇ ਇਹ ਸੜਕ ਕਿੱਧਰ ਲੰਘ ਜਾਂਦੀ ਹੈਗਾ?
ਹਾਂਜੀ। ਇਹ ਨਥਾਣਾ ਵੀ ਲੰਘ ਜਾਂਦੇ ਆ, ਵੈਸੇ ਇਧਰ ਗੁੰਮਣਸਰ ਗੁਰੂ ਘਰ ਜਿੱਥੇ ਫੁੱਲ ਪੈਂਦੇ ਉਸ ਨੂੰ ਬਣੀ ਮਹਾਰਾਜ, ਉਹਦੇ ਤੇ ਆਪਣਾ ਘਰ ਆ ਵੀ, ਕਈ ਵਾਰੀ ਕੋਈ ਬੰਦੇ ਉਹ ਜਾਂਦੇ ਆ।
ਉਹਨੂੰ ਉਹਨੂੰ ਜਾਂਦੀ ਮਹਾਰਾਜ ਤੋਂ, ਉਹਦੇ ਤੇ ਆਪਣਾ ਘਰ ਹੈਗਾ। ਠੀਕ ਆ ਵੀਰੇ, ਹਾਂ ਓਕੇ ਓਕੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਕ੍ਰਾਸ ਬਰੀਡ ਬਾਹਰ ਦੇਖੀ ਜਾਂਦੇ ਹਨਾ, ਤੇ
ਇਹਦਾ ਬਾਈ ਲੇਖੀ ਮੁੱਕੇ ਪਿਆ, ਦੁੱਧ ਪੰਦਰਾਂ ਸੋਲਾਂ ਕਿਲੋ ਦੀ ਮਾਲਕਣਾ, ਦੂਜਾ ਸੂਆ ਪਿਓਰ
ਦੂਜਾ ਸੂਆ ਆ ਗਿਆ, ਤੇ ਦੁੱਧ ਇਹਨੇ ਦੇਣਾ ਛੇ ਜ਼ੀਰੋ ਤੋਂ ਪਲੱਸ ਵਾਲਾ ਹਨਾ,
ਛੇ ਜ਼ੀਰੋ ਪਲੱਸ ਵਾਲਾ ਦੁੱਧ ਦੇਣਾ, ਦੁੱਧ ਦੇਊਗੀ ਇਹ ਪੰਦਰਾਂ ਕਿਲੋ।
ਤੇ ਰਾਣੀ ਗਾਂ ਹਨਾ ਬਾਈ ਜੇ ਆਪਾਂ ਗੱਲ ਕਰ ਲਈਏ।
ਰਾਣੀ ਠੰਡੀ ਮਿੱਠੀ, ਜਿੱਧਰ ਮਰਜੀ ਜਵਾਕ ਖੋਲੀ ਫਿਰਨ ਭਾਵੇਂ।
ਹੂੰ ਹੂੰ ਤੇ ਦਿਨ ਕਿੰਨੇ ਬਾਕੀ ਆ ਬਾਈ ਇਹਦੇ?
ਦਿਨ ਤਾਂ ਵੀਰੇ ਦੋ ਤਿੰਨ ਹੀ ਲਊਗੀ।
ਦੂਜਾ ਸੂਆ ਸੂੰਦੀ ਆ।
ਹਾਂ ਬਾਈ,
ਦੇਖੋ ਸਮੀ ਪਲੀ ਬੜੀ ਆ ਹਨਾ ਰੋਮੀ, ਲੇਖੇ ਮੁੱਕੇ ਪਏ ਆ,
ਬੰਨ ਦੇਖ ਨਾ ਮੇਰੇ ਬਾਈ, ਕੋਈ ਕਹਿੰਦਾ ਦੇਸੀ ਚਾਹੀਦੀ ਆ, ਸਾਹੀਵਾਲ ਚਾਹੀਦੀ ਆ, ਸਾਰੀਆਂ ਚੀਜ਼ਾਂ ਨੂੰ ਉਹ ਕਰਦੀ ਆ ਇਹ।
ਉਹ ਚੀਜ਼ ਆ ਇਹ। ਹੂੰ ਗਰਲੈਂਡੋ ਵੀ ਆ ਗਈ ਇਹਦੇ ਵਿੱਚ, ਤੇ ਸਾਰਾ ਇਹਦੇ ਵਿੱਚ ਮਿਕਸ ਆ ਗਈ ਇਹ ਹਨਾ, ਤੇ ਬਹੁਤ ਦਿਸੀ ਜਾਂਦੀ ਆ ਵੀਰੇ।
ਹਾਂ ਹਾਂ, ਬੜੀ ਪਿਆਰੀ ਠੰਡੀ ਠੁੰਡੀ ਆ ਬਾਈ ਇਹ। ਹੂੰ
ਰੋਮੀ ਕਿੰਨੇ ਦਿਨ ਪਾ ਜੂਗੇ ਇਹ ਸੂਣ ਨੂੰ?
ਬਸ ਦੋ ਚਾਰ ਦਿਨ ਹੀ ਲਊ ਇਹ, ਬਾਹਲੇ ਚਾਰ ਦਿਨ ਪੂਰੀ ਠੰਡੀ ਮਿੱਠੀ, ਓਕੇ ਗਰੰਟ
ਲੈ ਚੱਲੋ। ਤੇ ਸੀਲ ਠੰਡੀ ਆ ਥੱਲਿਓਂ, ਥਣਾ ਥੁਣਾ ਦੀ ਓਕੇ ਹੈ। ਤੇ ਪੰਦਰਾਂ ਕਿਲੋ ਦੁੱਧ ਪਾ ਦੂਗੀ ਬਾਈ।
ਮੋਏ ਨਾ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਆਣੀ।
ਤੇ ਕਿੰਨੇ ਪੈਸੇ ਲੈਣੇ ਫਿਰ ਇਹਦੇ?
ਇਹਦਾ ਮੁੱਲ ਕੁਛ ਕਰਾ ਲਾ ਬਾਈ, ਪੈਂਹਠ ਹਜ਼ਾਰ ਰੁਪਇਆ ਲਵਾਂਗੇ ਇਹਦਾ।
ਹੂੰ ਤੇ ਬੱਚੀ ਬੜੀ ਚੰਗੀ ਆ ਨਾ, ਇਹੋ ਜੀ ਮਿਲਦੀ ਤਾਂ ਛੇਤੀ ਹੈ ਨਹੀਂਗੀ।
ਨਹੀਂ ਮਿਲਦੀ ਬਾਈ।
ਤੇ ਹੁਣ ਦੋ ਨੰਬਰ ਆਪਾਂ ਜਰਸੀ ਤੇ ਥੋੜੀ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ ਹਨਾ, ਵੱਧ ਜਰਸੀ ਤੇ ਘੱਟ ਸਾਹੀਵਾਲ ਹਨਾ।
ਹੂੰ
ਖੋਲੋ ਜੀ, ਤੋਰਾ ਤਾਰਾ ਕਰਾਵਾਂਗੇ ਚੈੱਕ, ਕੁਆਲਿਟੀ ਇਹਦੀ ਵੀ ਪੂਰੀ ਚੰਗੀ। ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹ ਲਊ ਬਾਈ ਆਪਣੇ ਹਜੇ ਦਸ ਦਿਨ, ਇਹਨੇ ਦੁੱਧ ਦੂਜੇ ਸੂਏ ਤੀਜਾ ਸੂਆ ਸੂੰਦੀ ਆ।
ਅੱਛਾ ਤੀਜਾ ਜੀ, ਓਕੇ ਜੀ।
ਹਾਂ, ਇਹਨੇ ਦੂਜੇ ਸੂਏ ਬਾਈ ਵੀਹ ਕਿਲੋ ਦੁੱਧ ਦਿੱਤਾ ਵਾ ਫੈਂਟ ਵਾਲਾ, ਜਮਾ ਇਹੋ ਜਿਹਾ ਠੰਡਾ ਮਿੱਠਾ।
ਲਿਓ ਮੋੜ। ਹੂੰ ਭਾਂ ਦੀ ਟੱਪ ਥੱਲੇ ਬੰਨ ਕੇ ਚੋਈ ਜਾਣਾ, ਐ ਨਹੀਂ ਵੀ ਗਰਮੀ ਮੰਨ ਜੂ ਇਹ ਬੈੜ ਹਨਾ।
ਨਾ ਨਾ ਨਾ,
ਤੇ ਐਤਕੀ ਫਿਰ ਕਿੰਨਾ ਦੁੱਧ ਦੇ ਦੂਗੀ?
ਐਤਕੀ ਇਹ ਦੁੱਧ ਦੇਊਗੀ ਬਾਈ ਵੀਹ ਬਾਈ ਕਿਲੋ ਦੁੱਧ ਦੇਊਗੀ।
ਵੀਹ ਬਾਈ ਕਿਲੋ। ਤੇ ਪੈਸੇ ਫਿਰ ਕਿੰਨੇ ਆ ਇਹਦੇ ਬਾਈ?
ਇਹਦਾ ਮੁੱਲ ਬਾਈ ਕੁਛ ਕਰਾ ਬਹੱਤਰ ਹਜ਼ਾਰ ਰੁਪਏ ਦੀ ਦੇਵਾਂਗੇ, ਜਮਾ
ਸੀਲ ਠੰਡੀ ਆ, ਤੇ ਕਿੰਨੇ ਦਿਨ ਕੱਟ ਜੂਗੀ?
ਕਿਵੇਂ ਲੈ ਜੀ ਬਾਈ ਹਫਤਾ।
ਦਿਨ ਕਿੰਨੇ ਕੱਟ ਜੂਗੀ ਜੀ? ਓਕੇ, ਬਹੱਤਰ ਹਜ਼ਾਰ ਚ ਦੇ ਦਿਆਂਗੇ।
ਬਹੱਤਰ ਹਜ਼ਾਰ ਚ ਦੇ ਦਾਂਗੇ ਝੋਲੀ ਮੱਖੀ।
ਓਕੇ। ਤੇ ਬੜੀ ਝੋਲੀ ਝੋਲੀ ਚੰਗੀ ਹੈ ਹਨਾ, ਐਚ ਐਫ ਨੂੰ ਫੇਲ ਕਰੂਗੀ ਅਗਾਂਹ।
ਹਾਂ ਬਾਈ,
ਤੇ ਹੁਣ ਆਪਾਂ ਗੱਲ ਕਰ ਲਈਏ ਤਿੰਨ ਨੰਬਰ ਦੀ, ਬਲੈਕ ਦੀ।
ਇਹ ਆ ਗਈ ਜਰਸੀ।
ਜਰਸੀ ਆ ਗਈ। ਓਕੇ ਜੀ, ਲਿਆਓ ਜੀ, ਖੋਲ ਲਿਆਓ ਇਹਨੂੰ। ਕਿੰਨੇ ਦਿਨ ਕੱਟ ਜੂਗੀ ਹਜੇ?
ਇਹ ਤਾਂ ਇਹ ਵੀ ਵੀਰੇ ਦੱਸ ਨਹੀਂ।
ਚੌੜੀ ਚੂੜੀ ਬੜੀ ਪਈ ਆੜਤੀਆਂ ਸਰਾਣੇ ਵਰਗੀ ਪਈ ਹੈ ਹਨਾ ਤਾਂ ਤਾਂ ਹਾਂ, ਜੇ ਆਪਾਂ ਗੱਲ ਕਰ ਲਈਏ ਬੜੀ ਭਾਉਂਦੀ ਮੰਜਾ ਢਾ ਲਓ ਪੰਜਾਬੀ ਦੀ ਕਹਾਵਤ ਉੱਤੇ।
ਹਾਂ ਹਾਂ ਹਾਂ,
ਹਾਂ, ਫੇਰ ਜਮਾ ਜਰਸੀਆਂ ਵਾਲਾ।
ਮੂੰਹ ਇਹਦਾ ਫੇਸ ਦੇਖ,
ਓਕੇ ਓਕੇ, ਜਮਾ ਲੈ ਚਲੋ ਜੀ। ਤੇ ਸੂਆ ਕਿਹੜਾ ਇਹਦਾ?
ਇਹ ਵੀ ਚੀਜ਼ਾਂ ਸੁਣ।
ਤੀਜਾ ਸੂਆ ਸੂੰਦੀ ਆ ਤੇ ਸਮੀ ਬੜੀ ਵੀ ਤੇ ਚੌੜੀ ਚੂੜੀ ਬੜੀ ਆ ਹਨਾ।
ਹਾਂ,
ਰੋਮੀ ਪੁੱਛ ਪੁੱਛ ਤੁਰਦੀ ਆ ਹਨਾ।
ਕੱਦ ਕੱਲਾ ਮੀਡੀਅਮ ਆ ਬਾਈ।
ਤੇ ਲੰਮਾਈ ਤਾਂ ਨਹੀਂ ਮੀਡੀਅਮ,
ਨਾ ਲਵਾਈ ਨਹੀਂ, ਲਵਾਈ ਪਈ
ਲੈਂਥ ਬਹੁਤ ਜ਼ਿਆਦਾ ਹੈਗੀ। ਤੇ ਇਹ ਕਿੰਨਾ ਦੁੱਧ ਕੱਢ ਦੂਗੀ ਐਤਕੀ ਫਿਰ?
ਇਹ ਬਾਈ ਅਠਾਰਾਂ ਕਿਲੋ ਦੁੱਧ ਕੱਢੂਗੀ।
ਕਿੰਨੇ ਦਿਨ ਕੱਟ ਜੂਗੀ?
ਇਹ ਲੈ ਜੂ ਦਸ ਦਿਨ ਵੀਰੇ।
ਦਸ ਦਿਨ ਬਾਕੀ। ਤੇ ਦੁੱਧ ਐਤਕੀ ਕਿੰਨਾ ਪਾ ਦੂਗੀ ਫਿਰ?
ਇਹ ਦੁੱਧ ਪਾਊ ਬਾਈ ਅਠਾਰਾਂ ਕਿਲੋ, ਅਠਾਰਾਂ ਉੱਨੀ ਕਿਲੋ, ਅਠਾਰਾਂ ਕਿਲੋ।
ਅਠਾਰਾਂ ਤੋਂ ਉੱਨੀ ਕਿਲੋ ਦੁੱਧ ਪਾ ਦੂਗੀ। ਤੇ ਪੈਸੇ ਫਿਰ ਇਹਦੇ ਕਿੰਨੇ ਲਾਵਾਂਗੇ ਆਪਾਂ?
ਇਹਦਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਕੱਚੀ ਕੱਚੀ ਦਾ ਹਨਾ। ਤੇ ਇਹ ਵੀ ਗਾਂ ਰਾਣੀ ਆ ਹਨਾ ਜਮਾ, ਜੇ ਆਪਾਂ ਗੱਲ ਕਰ ਲਈਏ ਥਣਾ ਥੁਣਾ ਦੀ ਪੂਰੀ ਸਾਫ ਤੇ ਭਾਰ ਪਿੱਛੇ ਸਭ ਦੀ ਗਾਰੰਟੀ ਆ ਬਈ।
ਰਾਣੀ ਭਾਰ ਦੀ ਵੀਰੇ, ਭਾਰ ਬੋਝ ਦੀ ਨਾ ਹੀ ਅਸੀਂ ਗਲਤ ਕੰਮ ਕਰਿਆ ਵੀਰੇ, ਨਾ ਹੀ ਕਰੀਏ।
ਓਕੇ, ਬੜੀ ਸੀਲ ਠੰਡੀ ਆ ਹਨਾ। ਇਹਦਾ ਕੀ ਮੁੱਲ ਕਰਿਆ ਸੀ?
ਹਾਂ, ਇਹਦਾ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ। ਤੇ ਹੁਣ ਆਪਾਂ ਗੱਲ ਕਰ ਲਈਏ ਸਾਹੀਵਾਲ ਦੀ।
ਸ਼ਾਹੀ ਵਾਲ ਸੂਈ ਵੀ ਦੀ ਬਾਈ।
ਤੇ ਮਗਰ ਬੱਚੀ ਵੀ ਚੰਗੀ ਆ ਗਈ ਹਨਾ।
ਹਾਂ, ਮਗਰ ਬੱਚੀ ਮੈਨੂੰ ਨਿਆਣਾ ਚੱਕ ਲਿਆਉਣ ਤੋਂ ਚੋਕੇ ਦਿਖਾ।
ਅੱਛਾ, ਧਾਰਾਂ ਧੁਰਾ ਮਾਰ ਕੇ ਦਿਖਾਉਂਗੇ। ਓਕੇ ਜੀ, ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਬੱਚੀ ਦੇਖੋ ਪਿਆਰੀ ਆ ਪੂਰੀ। ਆਹ ਦੇਖੋ ਵੀਰੋ, ਆਪਾਂ ਬੱਚਾ ਲਾ ਰਹੇ ਆ ਤੁਹਾਡੇ ਸਾਹਮਣੇ। ਸੀਲ ਠੰਡੀ। ਕਿੰਨੇ ਦਿਨਾਂ ਦੀ ਸੂਈ ਵੀ ਰੋਮੀ ਇਹ?
ਇਹ ਸੂਈ ਹੂ ਬਾਈ ਦਸ ਦਿਨ ਦੀ ਅੱਜ।
ਤੇ ਵਾਹ, ਜੇਰ ਜੂਰ ਦੀ ਕੰਪਲੀਟ ਆ ਹੈ।
ਜੇਰ ਕੰਪਲੀਟ ਬਿਲਕੁਲ।
ਪਹਿਲਾਂ ਫਿਰ ਘਰੇ ਰੱਖ ਲਈ ਸੀਗੀ ਹੈ ਦੁੱਧ ਪੀਣ ਨੂੰ,
ਰੱਖੀ ਐ ਯਾਰ, ਖੜੀ ਸੀ ਬਾਈ, ਚੂਈ ਜਾਂਦੇ ਸੀ।
ਵੀ ਚੱਲ ਹੁਣ ਰਾਤ ਦਾ ਬਣਾ ਲਵੇ।
ਇੱਕ ਵਿਆਹ ਸੀ ਯਾਰ ਨੇੜੇ, ਉਹ ਦੁੱਧ ਦੁੱਧ ਦੇਣਾ ਹੁੰਦਾ ਬੁੜੀਆਂ ਨੇ।
ਓਕੇ ਓਕੇ ਓਕੇ। ਦਸ ਦਿਨ ਹੋ ਗਏ ਸੂਈ ਨੂੰ, ਮੇਰੇ ਸਾਹਮਣੇ ਸੂਈ ਆ ਜੀ, ਮੈਂ ਆਉਂਦਾ ਜਾਂਦਾ ਹੀ ਰਹਿੰਦਾ ਇੱਥੇ। ਤੇ ਮਗਰ ਬੱਚੀ ਆ। ਤੇ ਦੁੱਧ ਕਿੰਨਾ ਰੈਡੀ ਆ ਹੁਣ ਬਾਈ ਇਹ ਥੱਲੇ?
ਦੁੱਧ ਦੇ ਥੱਲੇ ਬਾਈ ਆਪਾਂ ਬਾਹਲਾ ਨਹੀਂ ਕਹਿੰਦੇ, ਬਾਰਾਂ ਤੋਂ ਤੇਰਾਂ ਕਿਲੋ ਰੈਡੀ ਆ।
ਹੂੰ ਤੇ ਕਿੰਨਾ ਦੇ ਦੂਗੀ ਹੋਰ ਬਾਜੂਗੀ?
ਇਹ ਬਾਈ ਦੁੱਧ ਦੇਊਗੀ ਚੌਦਾਂ ਕਿਲੋ।
ਤੇ ਦੇਊ ਫੈਟ ਵਾਲਾ, ਹੁਣ ਤੁਹਾਨੂੰ ਪਤਾ ਲੱਗਦਾ ਹੀ ਹੋਣਾ, ਲੱਗਦਾ ਪਤਾ ਮੱਝ ਦਾ ਕਿ ਗਾਂ ਦਾ ਹੈ ਵੀਰੇ?
ਹੈ ਫੈਟ ਵਾਲਾ ਬਾਈ ਯਾਰ। ਹਾਂ, ਨਾ ਦੁੱਧ ਦਾ ਪਤਾ ਹੀ ਨਹੀਂ ਲੱਗਦਾ ਬਾਈ, ਚਿੱਟੀ ਦਹੀਂ ਹੁੰਦੀ ਆ।
ਠੀਕ ਆ। ਤੇ ਕੱਦ ਕਾਠ ਵੀ ਵਧੀਆ, ਤੇ ਬਾਕੀ ਦੀ ਗੱਲ ਪੂਰੀ ਬੱਚੀ ਵੀ ਚੰਗੀ ਦਿੱਤੀ ਇਹਨੇ।
ਹਾਂ ਜਮਾ ਆ ਦੇਖ ਤੇਰੇ ਸਾਹਮਣੇ ਚੋ।
ਸੀਲ ਸਾ ਉੱਪਰ ਫੁੱਲ ਆ ਗਈ। ਸਾਢੇ ਛੇ ਲੀਟਰ ਡੰਗ ਦਾ ਜਿਹੜਾ ਮਰਜ਼ੀ ਕੱਢ ਕੇ ਲੈ ਜੇ ਫਿਰ।
ਹਾਂ ਬਾਈ, ਚਵਾ ਕੇ ਦੇਣਾ ਇਹ।
ਓਕੇ, ਉਤਰੀ ਅਤਰੀ ਬੜੀਆ ਦੇਖੋ ਜੀ। ਤੇ ਸੀਲ ਸਾਊ ਦਾ ਕੋਈ ਅੰਤ ਹੀ ਨਹੀਂ, ਕਰੋ ਚੈੱਕ, ਕੁਆਲਿਟੀ ਫੁੱਲ। ਤੇ ਸਾਹੀਵਾਲ ਚ ਆ ਗਈ ਜੀ। ਤੇ ਬੱਚੀ ਵੀ ਇਹਨੇ ਸਾਹੀਵਾਲ ਹੀ ਦਿੱਤੀ ਆ। ਮਾਰੋ ਦਰ, ਬੜੇ ਥਾਣ ਥੁਣ ਕੱਢਿਆ ਹਨਾ ਬਾਈ।
ਦੇਖ ਇੱਧਰ ਹੁਣ ਆ ਕੇ ਤੈਨੂੰ
ਹੂੰ ਆਹ ਦੇਖੋ ਜੀ, ਚਲੋ ਜੀ ਮਾਰੋ ਧਾਰਾ।
ਦੇਖ ਬਾਈ, ਪੜਦੀ ਆ ਨਾ ਖੁੱਤਾਂ
ਥੱਲਿਓਂ ਦਾ ਮੈਂ ਕਹਿੰਦਾ ਕਿਆ ਬਾਤ ਆ, ਥੱਲੇ ਤਾਂ ਗਵਾਂਢੀਆਂ ਦੇ ਘਰੇ ਖੜਕਾ ਸੁਣਦਾ, ਇਹੋ ਜਿਹੀ ਗੱਲ ਨਹੀਂ ਹੈ।
ਬਾਲਟੀ ਦਾ ਗਵਾਂਢੀਆਂ ਦੇ ਘਰੇ ਖੜਕਾ ਹੁਣ।
ਹੂੰ ਆਹ ਦੇਖੋ ਜੀ।
ਦੇਖ ਬਾਈ,
ਤੇ ਬਾਕੀ ਜਿਹੜਾ ਮਰਜ਼ੀ ਜਦੋਂ ਮਰਜ਼ੀ ਇਹਨੂੰ ਚੋਲੋ, ਐ ਨਹੀਂ ਵੀ ਇੱਕ ਵਾਰੀ ਚੋਣੀ, ਦੋ ਵਾਰੀ ਚੋਣੀ, ਭਾਵੇਂ ਤਿੰਨ ਵਾਰੀ ਚੋਲੋ ਹਨਾ।
ਉਹ ਮੈਂ ਬਾਈ ਦਸ ਵਾਰੀ ਚੋਲਾ ਯਾਰ, ਹੋਰ ਦੱਸ।
ਓਕੇ ਓਕੇ ਓਕੇ। ਤੇ ਦੁੱਧ ਹੁਣ ਫਿਰ ਤੇਰਾਂ ਕਿਲੋ ਰੈਡੀ ਆ ਹੈ।
ਤੇਰਾਂ ਆਪਾਂ ਯਾਰ ਘੱਟ ਕਹਾਂਗੇ, ਬਾਰਾਂ ਕਹਾਂਗੇ, ਪਰ ਜੇ ਇੱਥੇ ਚੌਦਾਂ ਨਿਬੜਿਆ ਤਾਂ ਰੂਮੀ ਕਹੀ ਨਹੀਂ ਕਹੀ ਨਾ।
ਓਕੇ ਜੀ, ਤੇ ਫਿਰ ਪੈਸੇ ਕਿੰਨੇ ਆ ਇਹਦੇ ਜਮਾ ਜਾਇਜ਼?
ਇਹ ਬਾਈ ਯਾਰ
ਮਗਰ ਵੀ ਵੱਛੀ ਹੈਗੀ ਹਨਾ।
ਮੁੱਲ ਪਝੱਤਰ ਸੱਤਰ ਅਸਲੀ ਕੋਸ ਕਰਾਈ ਆ ਵੀਰੇ ਯਾਰ, ਇਹ ਤਰੇਹਠ ਹਜ਼ਾਰ ਰੁਪਏ ਦੀ ਆਪਾਂ ਦੇ ਦੇਣੀ ਆ ਅਗਲੇ ਨੂੰ।
ਹੂੰ ਠੀਕ ਆ, ਓਕੇ ਜੀ।
ਮੜੀ ਤੁਰਦੀ ਦੇਖ ਬਾਈ,
ਨਹੀਂ ਨਹੀਂ ਤੋਰੋ ਜੀ, ਤੋਰਾ ਤਾਰਾ ਵੀ ਕਰਾਵਾਂਗੇ ਚੈੱਕ। ਤੇ ਸੀਲ ਸਾਊ ਆ ਜੀ ਪੂਰੀ, ਥਣ ਲੈ ਵੀ ਸਾਫ ਆ, ਚਵਾਈ ਚਾਹੇ ਦੋ ਤਿੰਨ ਘੰਟੇ ਉਸ ਹਿਸਾਬ ਨਾਲ ਜੱਜ ਕਰ ਲਿਓ। ਬਾਕੀ ਆ ਆ ਦੇਖੋ ਜੀ, ਲਿਆਓ ਜੀ। ਹੂੰ ਆ ਕਰੋ ਜੀ ਚੈੱਕ। ਤੇ ਰੰਗ ਪ੍ਰਿੰਟ ਵੀ ਬਹੁਤ ਸੋਹਣਾ ਹਨਾ ਰਾਮ।
ਹਾਂ
ਆ ਦੇਖੋ ਜੀ, ਥਣ ਲੇਵਾ ਕਰੋ ਚੈੱਕ।
ਕੋਈ ਗਰਮ ਨਹੀਂ, ਕੋਈ ਜਵਾਕ ਖੋਲੀ ਫਿਰਨ, ਕੋਈ ਖੋਲੀ।
ਹੂੰ ਪੈਸੇ ਕਿੰਨੇ ਮੰਗੇ ਸੀ ਦੁਬਾਰਾ ਫੇਰ ਦੱਸ ਦਿਓ।
ਇਹਦਾ ਬਾਈ ਕੋਸ ਕਰਾਲਾ ਮੁੱਲ ਤਰੇਹਠ ਹਜ਼ਾਰ ਰੁਪਏ ਦੀ ਦੇਵਾਂ।
ਤੇ ਇੱਕ ਤਰ੍ਹਾਂ ਦੀ ਅਗਲਾ ਮੱਝ ਹੀ ਲੈ ਜੂ ਹਨਾ।
ਹਾਂ, ਮੱਝ ਦਾ ਡੂਢ ਲੱਖ ਲਾਉਣ ਨੂੰ ਗਾਂ ਲਈ ਚੰਗੀ ਆ ਬਾਈ।
ਓਕੇ ਜੀ, ਚਾਰ ਵੈੜਾਂ ਸੀ, ਚਾਰੇ ਤੁਹਾਨੂੰ ਦਿਖਾਤੀਆਂ, ਇੱਕ ਸੂਈ ਸਵਾਈ, ਚੰਗੀਆਂ ਸਾਰੀਆਂ ਕ੍ਰਾਸ ਬਰੀਡ ਆ, ਘਰੇ ਦੁੱਧ ਪੀਣ ਵਾਲੀਆਂ ਜੀ। ਤੇ ਆ ਕਰੋ ਜੀ ਚੈੱਕ। ਤੇ ਬਾਈ ਰੋਮੀ ਨੰਬਰ ਫੇਰ ਬੋਲ ਦਿਓ।
ਚੁਰਾਨਵੇਂ ਸੱਤ ਛਿਆਸੀ ਜੀ ਪੈਂਤੀ ਅੱਠ ਚਾਰ।
ਪੈਂਤੀ ਅੱਠ ਸੌ ਚਾਰ, ਪਿੰਡ ਮਹਿਰਾਜ ਜੀ, ਜ਼ਿਲ੍ਹਾ ਬਠਿੰਡਾ ਦੇ ਤਹਿਸੀਲ ਰਾਮਪੁਰਾ ਫੂਲ। ਚਾਰ ਵੈੜਾਂ ਹੀ ਚਾਰੇ ਤੁਹਾਨੂੰ ਦਿਖਾਤੀਆਂ, ਇੱਕ ਸੂਈ ਸਵਾਈ ਤੇ ਤਿੰਨ ਗੱਭਣਾਂ। ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।